ਹਾਂਜੀ, ਆਲ ਓਵਰ ਚੈੱਕ ਟੈਬੀ ਸੂਟ 3.5 ਮੀਟਰ ਵੱਡੇ ਪਣੇ ਦਾ ਰਹੂਗਾ। ਪ੍ਰਿੰਟਸ ਬਹੁਤ ਜ਼ਿਆਦਾ ਸੋਹਣੇ ਨੇ, ਸੌਫਟ ਕੁਆਲਿਟੀ ਹੈ। ਤੁਸੀਂ ਫਰੋਕ ਸੂਟ ਵੀ ਰੈਡੀ ਕਰ ਸਕਦੇ ਹੋ, ਜੰਪ ਸੂਟ ਵੀ ਰੈਡੀ ਕਰ ਸਕਦੇ ਹੋ, ਕੋਟ ਸੈੱਟ ਵੀ ਰੈਡੀ ਕਰ ਸਕਦੇ ਹੋ, punjabi suit ਵੀ ਰੈਡੀ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ 550, ਫ੍ਰੀ ਸ਼ਿਪਿੰਗ। ਨੈਕਸਟ ਆਪਣੇ ਕੋਲ ਦੁਪੱਟਾ ਸੂਟ ਰਹਿਣਗੇ Giza cotton, 2.5 metre shirt ਪੱਟੀ ਐਮਬ੍ਰੋਇਡਰੀ ਵਿਦ ਕੈਮਰਿਕ ਕਾਟਨ ਦੀ 2.5 ਮੀਟਰ ਬਾਟਮ, ਫੁੱਲ ਦੁਪੱਟਾ ਐਮਬ੍ਰੋਇਡਰੀ ਲੈਸ ਵਰਕ ਵਾਲਾ, 950, ਫ੍ਰੀ ਸ਼ਿਪ। ਇਹ ਵਾਲੇ ਸੂਟ ਰਹਿਣਗੇ ਪਿਓਰ ਕੈਮਰਿਕ ਕਾਟਨ ਦੀ। ਸ਼ਰਟ ਰਹੂਗੀ 170 ਵੱਡੇ ਪਣੇ ਦੀ, ਬਾਟਮ ਰਹੂਗੀ 2 ਮੀਟਰ ਵੱਡੇ ਪਣੇ ਦੀ। ਮੈਚਿੰਗ ਸੂਟ ਨੇ, ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ 499, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਮੇਰੇ ਦਿੱਤੇ ਹੋਏ WhatsApp number ਤੇ ਆਰਡਰ ਪਲੇਸ ਕਰ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਹੈ ਜੀ ਆਪਣੇ ਕੋਲ linen cotton 5 metre suit, embroidery front ਰਹੇਗਾ, ਕੋਟਾ ਡੋਰੀਆ ਦਾ ਦੁਪੱਟਾ ਰਹੇਗਾ ਨਾਲ। ਪ੍ਰਾਈਸ ਇਹਨਾਂ ਸੂਟਾਂ ਦਾ 950, ਫ੍ਰੀ ਸ਼ਿਪ। ਇਹ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ, ਲਿਮਟਿਡ ਇਹ ਸਟਾਕ ਹੈ। ਨੈਕਸਟ ਹੈ ਜੀ ਆਪਣੇ ਕੋਲ ਵੀ ਦੁਪੱਟਾ ਸੂਟ ਰਹਿਣਗੇ, ਕਾਟਨ ਮੈਚਿੰਗ ਸੂਟ ਆ, ਫੁੱਲ ਸਾਈਜ਼ ਦਾ ਮਲਮਲ ਦੁਪੱਟਾ ਰਹੇਗਾ। ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੀ, ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਬਹੁਤ ਹੀ ਜ਼ਿਆਦਾ ਘੱਟ, 650, ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਜਲਦੀ ਤੋਂ ਜਲਦੀ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ ਹੈ ਜੀ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ ਪਿਓਰ ਕੈਮਰਿਕ ਕਾਟਨ ਦੇ, 170 ਵੱਡੇ ਪਣੇ ਦੀ ਸ਼ਰਟ ਰਹੂਗੀ, 2 ਮੀਟਰ ਵੱਡੇ ਪਣੇ ਦੀ ਬਾਟਮ ਰਹੂਗੀ। ਪ੍ਰਾਈਸ ਇਹਨਾਂ ਸੂਟਾਂ ਦਾ 450, ਫ੍ਰੀ ਸ਼ਿਪ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ, ਲਿਮਟਿਡ ਸਟਾਕ ਹੈ। Thank you ਜੀ।